ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗੁ ਰਾਮਕਲੀ ਮਹਲਾ ਨਾਵਾਂ ਤਿਪਦੇ। ਰੇ ਮਨ ਓਟ ਲੇਹੁ ਹਰਿ ਨਾਮਾ, ਜਾ ਕੇ ਸਿਮਰਨ ਦੁਰਮਤਿ ਨਾਸੇ, ਪਾਵੇ ਪਦ ਨਿਰਬਾਨਾ। ਰਹਾਉ। ਬਡਭਾਗੀ ਤਹ ਜਨ ਕੋ ਜਾਨੋ, ਜੋ ਹਰਿ ਕੇ ਗੁਣ ਗਾਵੇ। ਜਨਮ ਜਨਮ ਕੇ ਪਾਪ ਖੋਈ ਕੈ, ਫੁਨਿ ਬੈਕੁੰਠ ਸਿਧਾਵੇ। ਅਜਾਮਲ ਕੋ ਅੰਤ ਕਾਲ ਮਹਿ ਨਾਰਾਇਣ ਸੁਧ ਆਈ। ਜਾਂ ਗਤ ਕੋ ਜੋਗੀਸਰ ਬਾਛਤ, ਸੋ ਗਤ ਛਿਨ ਮਹਿ ਪਾਈ। ਨਾਹਨ ਗੁਣ ਨਾਹਨ ਕਛ ਬਿਦਿਆ, ਧਰਮ ਕੌਣ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ, ਅਭੇ ਦਾਨ ਤਹ ਦੀਨਾ। ਰਾਮਕਲੀ ਮਹਲਾ ਨਾਵਾਂ। ਸਾਧੋ ਕੌਣ ਜੁਗਤਿ ਅਬ ਕੀਜੇ, ਜਾ ਤੇ ਦੁਰਮਤਿ ਸਗਲ ਬਿਨਾਸੇ, ਰਾਮ ਭਗਤ ਮਨ ਭੀਜੇ। ਰਹਾਉ। ਮਨ ਮਾਇਆ ਮਹਿ ਉਰਝ ਰਹਿਓ ਹੈ, ਬੂਝੇ ਨਹਿ ਕਛ ਗਿਆਨਾ। ਕੌਣ ਨਾਮ ਜਗ ਜਾ ਕੇ ਸਿਮਰੇ, ਪਾਵੇ ਪਦ ਨਿਰਬਾਨਾ। ਭਏ ਦਿਆਲ ਕਿਰਪਾਲ ਸੰਤ ਜਨ, ਤਬ ਇਹ ਬਾਤ ਬਤਾਈ। ਸਰਬ ਧਰਮ ਮਾਨੋ ਤਹ ਕੀਏ, ਜਹ ਪ੍ਰਭ ਕੀਰਤ ਗਾਈ। ਰਾਮ ਨਾਮ ਨਰ ਨਿਸ ਬਾਸਰ ਮਹਿ, ਨਿਮਖ ਏਕ ਉਰ ਧਾਰੇ। ਜਮ ਕੋ ਤਰਾਸ ਮਿਟੇ ਨਾਨਕ, ਤਹ ਆਪਣੋ ਜਨਮ ਸਵਾਰੇ। ਰਾਮਕਲੀ ਮਹਲਾ ਨਾਵਾਂ। ਪ੍ਰਾਨੀ ਨਾਰਾਇਣ ਸੁਧ ਲੇਹ, ਛਿਨ ਛਿਨ ਔਧ ਘਟੇ ਨਿਸ ਬਾਸਰ, ਬਿਰਥਾ ਜਾਤ ਹੈ ਦੇਹ। ਰਹਾਉ। ਤਰਨਾਪੋ ਬਿਖਿਅਨ ਸਿਉ ਖੋਇਓ, ਬਾਲਪਾਨ ਅਗਿਆਨਾ। ਬਿਰਧ ਭਇਓ ਅਜਹੂ ਨਹੀਂ ਸਮਝੇ, ਕੌਣ ਕੁਮਤਿ ਉਰਝਾਨਾ। ਮਾਨਸ ਜਨਮ ਦਿਓ ਜਹ ਠਾਕੁਰ, ਸੋ ਤੈ ਕਿਉ ਬਿਸਰਾਇਓ। ਮੁਕਤ ਹੋਤ ਨਰ ਜਾ ਕੈ ਸਿਮਰੇ, ਨਿਮਖ ਨ ਤਾ ਕਉ ਗਾਇਓ। ਮਾਇਆ ਕੋ ਮਦ ਕਹਾ ਕਰਤ ਹੈ, ਸੰਗ ਨ ਕਾਹੂ ਜਾਈ। ਨਾਨਕ ਕਹਿਤ ਚੇਤ ਚਿੰਤਾ ਮਨ, ਹੋਇ ਹੈ ਅੰਤ ਸਹਾਈ। ਨਾਨਕ ਕਹਿਤ ਚੇਤ ਚਿੰਤਾ ਮਨ, ਹੋਇ ਹੈ ਅੰਤ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।